ਬਲਾਚੌਰ ਰੋਪੜ ਮੁੱਖ ਮਾਰਗ ਤੇ ਸਥਿਤ ਹਾਈਟੈਕ ਨਾਕੇ ਤੋਂ ਕਾਠਗੜ੍ਹ ਪੁਲਿਸ ਨੇ ਇੱਕ ਵਿਅਕਤੀ ਨੂੰ ਸੌ ਨਸ਼ੀਲੀਆਂ ਗੋਲੀਆਂ ਸਮੇਤ ਕਾਬੂ ਕੀਤਾ। ਅੱਜ ਮਾਣਯੋਗ ਅਦਾਲਤ ਵਿੱਚ ਕੀਤਾ ਪੇਸ਼।
ਹਾਂਜੀ ਸਰ, ਇੱਕ ਜਿਹੜਾ ਆਰੋਪੀ ਫੜਿਆ ਸੌ ਗੋਲੀਆਂ ਨਸ਼ੀਲੀਆਂ ਬਣੀਆਂ ਸੀਗੀਆਂ, ਕਿੱਥੋਂ ਫੜਿਆ ਤੇ ਕੀ ਨਾਮ ਉਹਦੀ ਪਹਿਚਾਣ ਕੀ ਹੈ?
ਇਹ ਕੱਲ ਤਿੰਨ ਤਰੀਕ ਨੂੰ ਸਾਡੀ ਪੁਲਿਸ ਪਾਰਟੀ ਹਾਈਟੈਕ ਨਾਕਾ ਆਸਰੋਂ ਤੇ ਮੌਜੂਦ ਸੀਗੀ। ਉੱਥੋਂ ਇੱਕ ਦੋਸ਼ੀ ਅਸੀਂ ਅ, ਕਾਬੂ ਕਰਿਆ ਹੈਗਾ, ਜਿਹਦਾ ਨਾਮ ਹੈਗਾ ਹਰਦੀਪ ਸਿੰਘ, ਪੁੱਤਰ ਗੁਰਦਿਆਲ ਸਿੰਘ, ਵਾਸੀ ਪਿੰਡ ਜਾਮਾ ਰਾਏ, ਥਾਣਾ ਗੋਇੰਦਵਾਲ ਸਾਹਿਬ, ਜ਼ਿਲ੍ਹਾ ਤਰਨਤਾਰਨ ਹੈ, ਜਿਹਦੇ ਕੋਲੋਂ ਸੌ ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ ਤੇ ਅਸੀਂ ਐਫ ਆਈ ਆਰ ਨੰਬਰ ਤਿਰਾਨਵੇਂ ਮਿਤੀ ਤਿੰਨ ਨੌਂ ਦੋ ਹਜ਼ਾਰ ਚੌਵੀ ਅਧੀਨ ਧਾਰਾ ਬਾਈ ਐਨ ਡੀ ਪੀ ਐਸ ਐਕਟ ਦਰਜ ਕੀਤੀ ਹੈ ਥਾਣਾ ਕਾਠਗੜ੍ਹ ਦੇ ਵਿੱਚ ਤੇ ਦੋਸ਼ੀ ਅੱਜ ਪੇਸ਼ ਕਰਕੇ ਰਿਮਾਂਡ ਲੈ ਰਹੇ ਹਾਂ ਤੇ ਅੱਗੇ ਚੱਲ ਰਹੀ ਹੈ ਤਫਤੀਸ਼।
ਇਸ ਤੇ ਕੋਈ ਪਹਿਲਾਂ ਵੀ ਮਾਮਲਾ ਦਰਜ ਹੈ?
ਫਿਲਹਾਲ ਅਸੀਂ ਪਤਾ ਕਰ ਰਹੇ ਹਾਂ ਤੇ ਕੋਈ ਪਹਿਲੇ ਦਰਜ ਤੇ ਨਹੀਂ ਹੈਗਾ, ਫਿਰ ਵੀ ਅਸੀਂ ਦੇਖਦੇ ਹਾਂ ਬਰੀਕੀ ਨਾਲ ਅ, ਕਰਕੇ ਜਾਂਚ ਇਹਦੀ, ਕੋਈ ਗੱਲਬਾਤ ਸਾਹਮਣੇ।
ਕਿੱਥੋਂ ਲੈ ਕੇ ਆਇਆ ਸੀ ਗੋਲੀਆਂ ਇਹ?
ਇਹ ਦੱਸਦਾ ਵੀ ਨਾਲਾਗੜ੍ਹ ਸਾਈਡ ਤੋਂ ਲੈ ਕੇ ਆਇਆ ਸੀ। ਕਰ ਰਹੇ ਹਾਂ ਤਫਤੀਸ਼, ਉਹਦੀ ਪੁੱਛਗਿੱਛ ਚੱਲ ਰਹੀ ਹੈ, ਰਿਮਾਂਡ ਲੈ ਕੇ ਫਿਰ ਸਾਰਾ ਕੁਝ ਕਲੀਅਰ ਕਰਦੇ ਹਾਂ।
ਇਹ ਸਰ, ਇਹ ਜਿਹੜਾ ਇੰਨੀ ਦੂਰੋਂ ਇੱਧਰ ਆ, ਇਹਦਾ ਮਤਲਬ ਇਹ ਅੱਗੇ ਵੀ ਆਉਂਦਾ ਹੋਵੇਗਾ?
ਇਹਦੇ ਬਾਰੇ ਹਜੇ ਤੱਕ ਤਫਤੀਸ਼ ਦੇ ਦੌਰਾਨ ਗੱਲਬਾਤ ਸਾਹਮਣੇ ਨਹੀਂ ਆਈ ਹੈਗੀ, ਪਰ ਅਸੀਂ ਹਰ ਇੱਕ ਪਹਿਲੂ ਤੋਂ, ਹਰ ਇੱਕ ਐਂਗਲ ਤੋਂ ਇਹਦੀ ਤਫਤੀਸ਼ ਕਰਾਂਗੇ। ਜੇ ਕੋਈ ਗੱਲਬਾਤ ਸਾਹਮਣੇ ਆਉਂਦੀ ਤੁਹਾਡੇ ਜ਼ਰੂਰ ਧਿਆਨ ਚ ਲਿਆਵਾਂਗੇ।